ਜੀ ਸਾਡੇ ਡੈਡੀ ਦੀ ਡੈਥ ਹੋ ਗਈ ਆ, ਇਹ ਸਵਾ ਕੁ ਦੋ ਸਾਲ ਹੋ ਗਏ ਡੈਥ ਹੋਈ ਨੂੰ। ਤੇ ਤਿੰਨ ਹੀ ਭਰਾ ਐ ਤੇ ਸਿਸਟਰ ਸਾਡੀ ਹੈਗੀ ਨਹੀਂ। ਤੇ ਤਿੰਨ ਭਰਾ ਅਸੀਂ ਤੇ ਦੋ ਭਰਾ ਮੇਰੇ, ਇੱਕ ਭਰਾ ਮੇਰਾ ਸ਼ਹੀਦ ਹੋ ਗਿਆ ਹੈ ਕਾਰਗਿਲ ਦੇ ਵਿੱਚ, ਤੇ ਦੂਜਾ ਭਰਾ ਮੇਰਾ ਜਿਹੜਾ ਹੈ ਉਹ ਸਰਵਿਸ ਕਰਦਾ, ਤੇ ਮੈਂ ਇਕੱਲਾ ਹਾਂ। ਤੇ ਮੈਂ ਪਟਵਾਰੀ ਸਾਹਿਬ ਕੋਲ ਗਿਆ ਤੇ ਪਟਵਾਰੀ ਸਾਹਿਬ ਨੂੰ ਮੈਂ ਮੈਨੂੰ ਪਹਿਲੀ ਵਾਰ ਮੇਰੀ ਗੱਲ ਨਹੀਂ ਸੁਣੀ ਉਹਨੇ।
ਕੀ ਨਾਮ ਪਟਵਾਰੀ ਦਾ?
ਤਰਲੋਚਨ ਸਿੰਘ। ਤੇ ਉਹਨੇ ਮੈਨੂੰ ਆਂਦਾ ਇਹ ਤੂੰ ਪੈਲੀ ਤਿੰਨਾਂ ਨਾਲ ਮਾਤਾ ਨਾਲ ਨਾ ਨਾ ਕਰਾ। ਮੈਂ ਕਿਹਾ ਕਿਉਂ ਨਾ ਕਰਾਵਾਂ, ਕੱਲ੍ਹ ਨੂੰ ਮਾਤਾ ਨਾਲ ਧੱਕਾ ਹੋਵੇ ਕੀਤਾ ਮੈਂ ਪਹਿਲੋਂ ਮਰ ਜਾਣਾ ਕਿ ਮਾਤਾ ਨੇ ਪਹਿਲੋਂ ਮਰਨਾ। ਜਿਨ੍ਹਾਂ ਨੇ ਬਣਾਈ ਆ ਹੱਕ ਉਹਦਾ ਹੋਣਾ ਚਾਹੀਦਾ ਜ਼ਰੂਰੀ। ਤੇ ਬਾਅਦ ਦੇ ਵਿੱਚ ਮੇਰੇ ਤੋਂ ਉਹਨੇ ਘੋਸ਼ਣਾ ਪੱਤਰ ਲਈ ਆ, ਫਿਰ ਚਾਰ ਹਜ਼ਾਰ ਰੁਪਈਆ ਮੰਗਿਆ ਨੇ ਮੇਰੇ ਤੋਂ, ਮੈਂ ਦੋ ਹਜ਼ਾਰ ਰੁਪਈਆ ਦਿੱਤਾ ਤੇ ਦੋ ਹਜ਼ਾਰ ਰੁਪਈਆ ਦੋ ਹਜ਼ਾਰ ਰੁਪਈਆ ਫੌਜੀ ਮੇਰਾ ਵੱਡਾ ਭਰਾ ਦੇ ਆ। ਤੇ ਪੂਰੇ ਮੇਰੇ ਤੋਂ ਉਹਨੇ ਡਾਕੂਮੈਂਟ ਲੈ ਕੇ ਤੇ ਸਾਡੀ ਕੋਈ ਨਹੀਂ, ਮੈਂ ਆਪਦੇ ਡੈਡੀ ਦਾ ਸਰਟੀਫਿਕੇਟ ਵੀ ਲਾਇਆ ਡੈਥ ਦਾ, ਤੇ ਫਿਰ ਵੀ ਨਹੀਂ ਸਾਡੀ ਗਰਦੌਰੀ ਨਹੀਂ ਚਾੜੀ ਉਹਨੇ।
ਕਿੰਨੀ ਪੈਲੀ ਹੈ ਜੀ?
ਉਨੱਤੀ ਕਨਾਲਾਂ ਸਾਡੀ ਪੈਲੀ ਆ ਤੇ ਸਾਨੂੰ ਸਾਡੇ ਚਾਚਿਆਂ ਦੀ ਆ ਸਤਾਈ ਕਨਾਲਾਂ, ਤੇ ਬਾਕੀ ਉਹਨਾਂ ਨਾਲ ਪਤਾ ਨਹੀਂ ਕੀ ਇਹਦਾ ਹਿਸਾਬ ਕਿਤਾਬ ਆ, ਉਹ ਕੀ ਲੈਂਦਾ ਦਿੰਦਾ ਉਹਨਾਂ ਤੋਂ, ਉਹਨਾਂ ਨਾਲ ਪੈਸੇ ਤੁਰੇ ਜਾਂਦੇ ਆ ਤੇ ਸਾਡੇ ਨਾਲ ਪੈਸੇ ਘੱਟ ਆਉਂਦੇ ਆ ਤੇ ਸਾਡਾ ਕੋਈ ਹਾਲ ਨਹੀਂ ਗਾ। ਮੈਂ ਹੁਣ ਗਿਆ ਪਟਵਾਰਖਾਨੇ ਤੇ ਸਾਡੀ ਕੋਈ ਇਹਨੇ ਸੁਣਾਈ ਨਹੀਂ ਕੀਤੀ। ਆਂਦਾ ਇਹ ਅਗਲੀ ਕਿਸ਼ਤ 'ਚ ਆਉਣਗੇ, ਤੇ ਜੋ ਤਾ ਤਾਰ ਦੇ ਪੈਸੇ ਮਿਲੇ ਆ, ਮਿਲਦੇ ਰਹੇ ਆ, ਉਹ ਆਂਦਾ ਸਾਨੂੰ ਭਈ ਘੱਟ ਹੀ ਪੈਸੇ ਮਿਲਦੇ ਰਹੇ ਆ। ਵੀ ਹਜ਼ਾਰ ਰੁਪਈਆ ਦੇਂਗਾ ਨਾ ਤੇ ਗਾਂਹ ਵਾਲੇ ਜਿਹੜੇ ਆਉਣਗੇ ਪੈਸੇ ਤੇਰੇ ਉਹ ਸਹੀ ਆਉਣਗੇ, ਤੇ ਹਜ਼ਾਰ ਰੁਪਈਆ ਦੇ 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 ਮੈਨੂੰ।
ਤੇ ਪਹਿਲਾਂ ਜੋ ਚੈੱਕ ਆਇਆ ਸੀ ਉਦੋਂ ਨੇ ਕੀ ਕਿਹਾ ਸੀ?
ਉਹ ਆਂਦਾ ਵੀ ਹੁਣ ਇਹ ਇਹ ਤਾਂ ਬਣ ਗਏ ਚੈੱਕ, ਹੁਣ ਪਹਿਲੇ ਹੁਣ ਬਣ ਗਏ ਚੈੱਕ ਤੇ ਗਾਂਹ ਤੇਰੇ ਸਹੀ ਆਉਣਗੇ, ਹਜ਼ਾਰ ਰੁਪਈਆ ਦੇ ਦੇ ਮੈਨੂੰ। ਤਰਲੋਚਨ ਸਿੰਘ ਕੋਲੋਂ ਨਾ ਹੱਥ ਜੋੜਦੇ ਰਹੇ ਦੋਵੇਂ, ਵੀ ਪਹਿਲਾਂ ਪਿੰਡੋਂ ਫੋਨ ਕੀਤਾ ਵੀ ਪਟਵਾਰੀ ਸਾਹਿਬ ਅਸੀਂ ਤੁਹਾਨੂੰ ਮਿਲਣਾ, ਅਸੀਂ ਖੇਮਕਰਨ ਚੱਲੇ ਆ। ਆਂਦਾ ਮੈਂ ਖੇਮਕਰਨ ਚੱਲਿਆ, ਅਸੀਂ ਆ ਪੰਜਾਂ ਮਿੰਟਾਂ 'ਚ ਤੁਹਾਡੇ ਕੋਲ ਆ ਚੱਲੇ ਅਸੀਂ। ਆ ਆਣ ਕੇ ਦਫ਼ਤਰ 'ਚ ਮਿਲੇ ਆ ਤੇ ਅਸੀਂ ਆ ਸਾਡੇ ਇਸ ਤਰ੍ਹਾਂ ਪੈਸੇ ਵੀ ਸਾਡੇ ਚਾਚੇ ਤਾਏ ਦੇ ਨਾਲ ਚੱਲ ਚੱਲ ਜਾਂਦੇ ਆ ਤੇ ਸਾਡੇ ਪੈਸੇ ਘੱਟ ਆਉਂਦੇ ਆ। ਤੇ ਆਂਦਾ ਵੀ ਇਹ ਨਹੀਂ ਗੱਲ ਬਣਨੀ, ਹੁਣ ਉਹ ਮਾਰਚ 'ਚ ਇੰਤਕਾਲ ਗਰਦੌਰੀ ਹੋਣੀ ਆ, ਉਦੋਂ ਹੋਣਾ, ਪਹਿਲੋਂ ਨਹੀਂ ਹੋਣਾ। ਤੇ ਸਾਡੀ ਮਾਂ ਪੁੱਤਾਂ ਦੀ ਉਹਨੇ ਉਹ ਡੰਡ ਲਾ ਕੇ ਘਲਾਈ ਆ ਵੀ ਜਾਓ ਰਮਾਨ ਕਰੋ ਜਾ ਕੇ। ਤੇ ਮੈਂ ਕਿਹਾ ਇੰਨਾ ਤੈਨੂੰ ਦੇ ਦੂੰਗਾ ਮਾਮਾ, ਤੂੰ ਇਹ ਚੁੱਕ ਲਈ, ਉਹਨਾਂ ਸ਼ਰੀਕਾਂ ਨੂੰ ਨਾ ਚੁਕਾ ਮੇਰੇ। ਤੇ ਤਾਂ ਵੀ ਨੀ ਮੇਰੀ ਗੱਲ ਉਹਨੇ ਸੁਣੀ।
ਜਿਹੜੀ ਚੀਜ਼ ਤੋਂ ਅਸੀਂ ਆਮ ਇਹ ਗੱਲ, ਜਿਹੜੀ ਚੀਜ਼ ਨੂੰ ਭ੍ਰਿਸ਼ਟਾਚਾਰ ਦੂਰ ਕਰਨ ਲਈ ਤੁਰੇ ਆ, ਇਹ ਸਾਡੇ ਕੰਡਾ ਤਾਰ ਦੇ ਪਾਰ ਦੇ ਪੈਸੇ ਆਉਂਦੇ ਆ ਤੇ ਪਟਵਾਰੀਆਂ ਨੇ ਖਾਣ ਦਾ ਜਰੀਆ ਬਣਾਇਆ ਵਾ। ਤਕਰੀਬਨ ਕਦੀ ਕਿਸੇ ਦਾ ਪਹਿਲੋਂ ਨਾਂ ਗਲਤ ਪਾਉਂਦੇ ਚੈੱਕ ਤੇ, ਜੇ ਸਰਜੀਤ ਸਿੰਘ ਸਾਨੂੰ ਲੱਖਾ ਸਿੰਘ, ਕਿਸੇ ਦਾ ਨੱਥਾ ਸਿੰਘ ਪਾਤਾ, ਕਿਸੇ ਦਾ ਗੁਰਮੀਤ ਸਿੰਘ ਪਾਤਾ, ਤੇ ਗਲਤੀ ਆਪਦੀ ਸੀ। ਤੇ ਜੇ ਕਿਸੇ ਦਾ ਚਾਲੀ ਹਜ਼ਾਰ ਦਾ ਚੈੱਕ ਸੀ ਤੇ ਉਹ ਤੋਂ ਪੰਜ ਪੰਜ ਹਜ਼ਾਰ ਰੁਪਈਆ ਲੈਂਦੇ ਰਹੇ ਨੇ। ਤੇ ਕਿਸਾਨ ਵਿਚਾਰੇ ਡਰਦੇ ਡਿੰਦੇ ਹੀ, ਇਹਨਾਂ ਨੇ ਪਟਵਾਰੀਆਂ ਦਾ ਇੰਨਾ ਕੁ ਪਟਵਾਰੀਆਂ ਨੇ ਆਪਦਾ ਡਰ ਭਾਇਆ ਪਿਆ ਵਾ ਕਿ ਕਿਸਾਨ ਕਹਿੰਦੇ ਜੇ ਅਸੀਂ ਪਟਵਾਰੀ ਨਾਲ ਵਿਗਾੜਤੀ, ਸਾਡਾ ਪਤਾ ਨਹੀਂ ਜ਼ਮੀਨ ਦਾ ਕੀ ਕਰ ਦੂਗਾ। ਅੱਜ ਇਹ ਵਾਂ ਤੋਂ ਕਿਸਾਨ ਬਲਵਿੰਦਰ ਸਿੰਘ ਆਇਆ ਵਾ, ਪਟਵਾਰੀ ਤਰਲੋਚਨ ਸਿੰਘ ਆ, ਹੁਣ ਉਹ ਕਾਨੂੰਗੋ ਵੀ ਬਣਿਆ ਵਾ। ਤੇ ਮੇਰੀ ਅਜੇ ਪਿਛਲੇ ਰੋਜ਼ ਤੁਸੀਂ ਬਿਆਨ ਮੇਰੇ ਪੜ੍ਹਨੇ ਦੇ ਜੇ ਕਿ ਜਿਹੜੇ ਸਾਡਾ ਪੈਸੇ ਆਏ ਨੇ ਸੱਤ ਕਰੋੜ ਰੁਪਈਆ ਤੇ ਤਿੰਨ ਲੱਖ ਰੁਪਈਆ ਸਾਡਾ ਖੇਮਕਰਨ ਬੈਂਕ ਦੇ ਐਚ ਡੀ ਐਫ ਸੀ ਤੇ ਆਇਆ ਵਾ। ਤੇ ਇਹ ਦੱਸੋ ਤੁਸੀਂ ਹੁਣ ਦੋ ਮਹੀਨੇ ਹੋ ਗਏ ਤਕਰੀਬਨ, ਕਰੀਬ ਦੋ ਮਹੀਨੇ ਹੋ ਚੱਲੇ ਦਾ ਵਿਆਜ ਕਿੰਨਾ ਬਣਦਾ ਵਾ। ਅਸੀਂ ਫਿਰ ਬਿਆਨ ਦੇ ਕੇ ਐਸਡੀਐਮ ਸਾਹਿਬ ਮੈਡਮ ਨੂੰ ਵੀ ਆਖਿਆ, ਡੀਸੀ ਸਾਹਿਬ ਨੂੰ ਆਖਿਆ ਕਿ ਸਾਡੇ ਜਿਹੜੇ ਆ ਪੈਸੇ ਆਉਣੇ ਚਾਹੀਦੇ ਨੇ। ਇਹ ਅੱਜ ਵਿਚਾਰਾ ਰਜੋਈ ਲੈ ਗਿਆ ਕਿ ਪ੍ਰਧਾਨ ਜੀ ਤੁਸੀਂ ਸਾਰਿਆਂ ਦੇ ਮੁੱਦੇ ਚੁੱਕਦੇ ਜੇ। ਇਹਨਾਂ ਦਾ ਪੈਸੇ, ਇਹ ਤਿੰਨ ਭਰਾ ਵਾ, ਇਹਨਾਂ ਦਾ ਪਿਤਾ ਚੜ੍ਹਾਈ ਕਰ ਗਿਆ ਸੀ, ਮਾਤਾ ਦੇ ਨਾਂ ਤੇ ਪੈਲੀ ਆ। ਇਹਨਾਂ ਦੇ ਤਕਰੀਬਨ ਦਸ ਦਸ ਹਜ਼ਾਰ ਰੁਪਈਆ ਆਉਣਾ ਸੀ, ਪੰਜ ਮਰਲੇ ਵਿੱਚੋਂ ਘੱਟ ਆ, ਚਲੋ ਕੋਈ ਪੰਜ ਚਾਰ ਸੌ ਰੁਪਈਆ ਘੱਟ ਆਉਣਾ ਸੀ, ਪਰ ਇਹਨਾਂ ਦਾ ਇਕਿਆਸੀ ਇਕਿਆਸੀ ਸੌ ਰੁਪਈਆ ਬਣਾ ਰਿਹਾ। ਇਹਨਾਂ ਨੇ ਜਦੋਂ ਅਰਜ਼ ਕੀਤੀ ਕਿ ਸਾਡਾ ਸਰ ਇਕਿਆਸੀ ਸੌ ਰੁਪਈਆ ਆ ਰਿਹਾ ਤੇ ਪੈਸੇ ਕਿਉਂ ਨਹੀਂ ਪੂਰੇ ਆ ਰਹੇ, ਤੇ ਉਹਨੇ ਇਹ ਗੱਲ ਕਹੀ ਕਿ ਮੈਨੂੰ ਹਜ਼ਾਰ ਰੁਪਈਆ ਦੇ ਦਿਓ ਤੇ ਮੈਂ ਤੁਹਾਡਾ ਦੂਜਾ ਆਪਣਾ ਪੈਸੇ ਪੂਰੇ ਬਣਾ ਦਿੰਦਾ। ਇਹਨਾਂ ਹਜ਼ਾਰ ਰੁਪਈਆ ਵੀ ਦੇ ਦਿੱਤਾ, ਪਰ ਪੈਸੇ ਫਿਰ ਨਹੀਂ ਪੂਰੇ ਆਏ। ਉਹ ਅੱਜ ਵਿਚਾਰਾ ਇਹ ਮੇਰੇ ਕੋਲ ਆਇਆ ਵਾ, ਪਰ ਜਦੋਂ ਇਹਨਾਂ ਨੂੰ ਮੈਂ ਅਗਲੇ ਤੁਸੀਂ ਪੈਸੇ ਕਿਉਂ ਦਿੰਦੇ ਹੋ, ਕਹਿੰਦੇ ਪ੍ਰਧਾਨ ਜੀ ਕੀ ਕਰੀਏ ਪਟਵਾਰੀ ਸਾਡੇ ਤੋਂ ਪੈਸੇ, ਉਹ ਆਂਦੇ ਤੁਹਾਡੇ ਚੈੱਕ ਹੀ ਨਹੀਂ ਬਣਨੇ। ਸੋ ਬਾਰਡਰ ਵਾਲੇ ਇੱਥੇ ਕਿਸਾਨਾਂ ਦਾ ਇੰਨਾ ਕੁ ਜ਼ਿਆਦਾ ਇਹਨਾਂ ਨੇ ਪ੍ਰੈਸ਼ਰ ਪਾਇਆ ਪਿਆ। ਦਸ ਹਜ਼ਾਰ ਰੁਪਈਆ ਇੱਕ ਇੱਥੇ ਪਟਵਾਰੀ ਸਸਪੈਂਡ ਪਟਵਾਰੀ ਆ, ਬਸੰਤ ਉਹਨੂੰ ਕਹਿੰਦੇ ਨੇ, ਦੋ ਤੇ ਤਿੰਨ ਤੇ ਕੇਸ ਚੱਲਣ ਦਾ ਨੇ, ਪਰ ਫਿਰ ਵੀ ਉਹ ਕਿਸਾਨ ਇੱਥੋਂ ਦੂਲਾ ਦਾ ਕਿਸਾਨ ਆ, ਹਰਜੀਤ ਸਿੰਘ ਉਹਦਾ ਨਾਮ ਆ। ਉਹ ਵਿਚਾਰਾ ਆਇਆ ਸੀ ਤੇ ਉਹ ਇੰਨਾ ਕੁ ਡਰ ਗਿਆ, ਉਹ ਇੱਕ ਵਾਰ ਮੇਰੇ ਕੋਲ ਵੀ ਕਹਿ ਤਾ ਉਹਨੇ, ਕਹਿੰਦਾ ਕਿ ਪ੍ਰਧਾਨ ਜੀ ਮੈਂ ਮੇਰਾ ਇਹ ਕੰਮ ਹੋ ਗਿਆ, ਕੋਈ ਗੱਲ ਨਹੀਂ। ਇੰਤਕਾਲ ਉਹਦਾ ਚੜ੍ਹਨਾ ਸੀ ਤੇ ਉਹਨੇ ਬਾਰਾਂ ਹਜ਼ਾਰ ਰੁਪਈਆ ਲਿਆ।
ਫਿਰ ਜਦੋਂ ਮੈਂ ਉਹਨਾਂ ਨਾਲ ਗੱਲ ਕੀਤੀ ਕਿ ਜਦੋਂ ਉਹ ਆਂਦਾ ਵੀ ਨਹੀਂ ਜੀ ਪਟਵਾਰੀ ਮੇਰੇ ਕੋਲ ਆ ਗਿਆ, ਪ੍ਰਧਾਨ ਜੀ ਸਾਡਾ ਕੰਮ ਹੋ ਗਿਆ ਵਾ, ਡਰੇ ਨੇ ਉਹਨੂੰ। ਫਿਰ ਮੈਂ ਕਦੀ ਕਿਸੇ ਨੂੰ ਜ਼ਿੰਦਗੀ 'ਚ ਮੈਂ ਸਹੁੰ ਨਹੀਂ ਖਵਾਈ, ਪਰ ਉਹਨੂੰ ਮੈਂ ਕਸਮ ਖਵਾਈ ਕਿ ਬਾਬੇ ਵੀਰ ਸਿੰਘ ਦੀ ਕਸਮ ਖਾ ਤੈਨੂੰ ਪੈਸੇ ਦਿੱਤੇ। ਕਹਿੰਦਾ ਪ੍ਰਧਾਨ ਜੀ ਨਹੀਂ ਦਿੱਤੇ ਪੈਸੇ ਮੈਨੂੰ। ਫਿਰ ਉਹਨੂੰ ਮੈਂ ਧਮਕਾਇਆ ਕਿ ਜੇ ਤੂੰ ਝੂਠ ਬੋਲਿਆ ਤੇ ਪਰਚਾ ਤੇਰਾ ਵੀ ਹੋ ਜਾਣਾ। ਫਿਰ ਉਹ ਵਿਚਾਰਾ ਜਦੋਂ ਡਰ ਕੇ ਉਹਦੇ ਘਰੇ ਉਹਨੂੰ ਜਾ ਕੇ ਆਖਿਆ ਵੀ ਡਰਨਾ ਤੇਰਾ ਕੋਈ ਕੁਝ ਨਹੀਂ ਕਰਦਾ, ਤੇ ਹੁਣ ਉਹਨੇ ਸ਼ਾਮਾਂ ਦਾ ਟਾਈਮ ਲਿਆ, ਪਟਵਾਰੀ ਕਹਿੰਦਾ ਮੈਂ ਪੈਸੇ ਵਾਪਸ ਕਰੂੰ। ਮਤਲਬ ਇਹੋ ਜਿਹੇ ਇੱਥੇ ਤਹਿਸੀਲ ਦੇ ਵਿੱਚ ਹਾਲ ਬਣਿਆ ਪਿਆ, ਅਫਸਰ ਉੱਥੇ ਦਾਅਵੇ ਕਰਨ ਦੇ, ਕੈਪਟਨ ਸਰਕਾਰ ਵੀ ਦਾਅਵੇ ਕੀਤਿਆਂ ਦੇ ਕਿ ਸਾਡਾ ਅਫਸਰ ਕੋਈ ਪੈਸੇ ਨਹੀਂ ਲੈਂਦਾ, ਪਰ ਧੜਾ ਧੜ ਇੱਥੇ ਪੈਸੇ ਲੈਂਦੇ ਨੇ। ਇਹ ਕਿਸਾਨ ਦੀ ਜਿਹੜੀ ਇਹਨੇ ਗੱਲ ਕੀਤੀ, ਅਸੀਂ ਕਿਸਾਨ ਦੇ ਨਾਲ ਆ, ਅਸੀਂ ਉੱਥੇ ਜਾ ਕੇ ਹੁਣ ਤਰਲੋਚਨ ਉਹਦੇ ਨਾਲ ਗੱਲ ਕਰਾਂਗੇ ਵੀ ਤੂੰ ਭਾਈ ਪੈਸੇ ਲੈ ਤੇ ਕਿਉਂ ਲਏ ਆ ਜੀ।
ਕਿੰਨਾ ਕਰਾਏ।
ਹੋਰ ਨੇ ਜੀ ਆਪਣਾ ਕਿਹੜੀ ਮੰਗ ਕੀਤੀ ਹੈ ਜੀ? ਆਪਣਾ ਜਿਹੜਾ ਆਂਦੇ ਪਏ ਵੀ ਹੋਰ ਹਜ਼ਾਰ ਦੀ ਮੰਗ ਕੀਤੀ ਹੈ।
ਉਹਨੇ ਹੋਰ ਹਜ਼ਾਰ ਦੀ ਮੰਗ ਇਹ ਕੀਤੀ ਆ ਕਿ ਤੂੰ ਪੈਸੇ ਤੇਰੇ ਥੋੜੇ ਆਏ ਆ, ਜਿਹੜੀਆਂ ਸਾਡੀ ਵੇਖੋ ਦੋ ਕਿਸ਼ਤਾਂ ਆਈਆਂ ਨੇ, ਸਾਡੇ ਸੋਲਾਂ ਸਤਾਰਾਂ ਦੇ ਪੈਸੇ ਆਏ ਨੇ। ਉਹ ਆਂਦਾ ਤੇਰੇ ਦੂਜੇ ਘੱਟ ਆ ਕੇ ਹੋਰ ਇੱਕ ਹਜ਼ਾਰ ਰੁਪਇਆ ਦੇ, ਤੇਰੇ ਜਿਹੜੇ ਸਤਾਰਾਂ ਦੀ ਕਿਸ਼ਤਾਂ ਤੇਰੇ ਮੈਂ ਪੈਸੇ ਪੂਰੇ ਪਾ ਦਿੰਦਾ ਵਾਂ।
ਬਸ ਠੀਕ ਹੈ
ਤੇ ਜਦੋਂ ਮੈਂ ਮਰਗ ਦਾ ਸਰਟੀਫਿਕੇਟ ਆਪਦੇ ਡੈਡੀ ਦਾ ਡੈਥ ਦਾ ਸਰਟੀਫਿਕੇਟ ਲਾਇਆ, ਤੁਸੀਂ ਮੈਨੂੰ ਆਖਿਆ ਵੀ ਆਹ ਵੀ ਪੈਸੇ ਇੰਨੇ, ਤੇ ਮੈਂ ਉਹ ਵੀ ਤੁਹਾਨੂੰ ਮੈਂ ਦੋ ਹਜ਼ਾਰ ਮੇਰੇ ਭਰਾ ਨੇ ਦਿੱਤਾ, ਦੋ ਮੈਂ ਦੇ ਕੇ ਗਿਆ। ਤੇ ਫਿਰ ਵੀ ਸਾਡਾ ਕੰਮ ਨਾ ਹੱਲ ਹੋਵੇ ਤੇ ਸ਼ਰੀਕਾਂ ਸਾਡਿਆਂ ਨੂੰ ਪੈਸੇ ਤੁਰੇ ਜਾਣ, ਤੇ ਫਿਰ ਇਹ ਗੱਲ ਕਿੱਧਰ ਨੂੰ ਗਈ? ਆਹ ਛੱਬੀਆਂ ਅਸੀਂ ਤਾਂ ਛੱਬੀਆਂ ਬਣਾ ਕੇ ਬੈਠੇ ਉਹਨਾਂ ਨਾਲ, ਤੇ ਇਹ ਉਹ ਸਾਡੇ ਨਾਲ ਉਹ ਸਾਡੇ ਬਿਆਨ ਦੇ ਦੇਣਗੇ ਵੀ ਆਣ ਕੇ?
ਦੱਸੋ।
ਨਹੀਂ ਨਹੀਂ, ਘੋਸ਼ਣਾ ਪੱਤਰ ਦਿੱਤਾ ਤੇ ਸਾਰਿਆਂ ਨੂੰ।
ਨਹੀਂ, ਤੁਸੀਂ ਮੇਰੇ ਤੋਂ ਕੋਈ ਨਹੀਂ ਨਹੀਂ ਤੁਸੀਂ ਮੇਰੇ ਤੋਂ ਪੂਰੀ ਕਾਰਵਾਈ ਨਹੀਂ ਲਈ ਜੇ।
ਉਹ ਪਤਾ ਕੀ ਪਤਾ ਕੀ ਤੁਹਾਡੀ ਕਿਹੜੀ ਕਾਰਵਾਈ ਲਈ? ਕੋਈ ਨਹੀਂ ਲਈ ਕਿਤੇ
ਸਰ। ਜਿਹੜਾ ਇਕਿਆਸੀ ਸੌ ਰੁਪਏ ਦਾ ਚੈੱਕ ਆਇਆ ਸੀਗਾ, ਇਹਨਾਂ ਵਿੱਚ ਸਰ ਕੋਈ ਹਜ਼ਾਰ ਰੁਪਇਆ ਤੁਸੀਂ ਲਿਆ ਵਾ?
ਨਾ।
ਇਹਨਾਂ ਵਿੱਚ ਬਿਆਨ ਦੇ ਵਿੱਚ ਆਖਿਆ ਵੀ ਕੋਈ ਹਜ਼ਾਰ ਰੁਪਇਆ ਲਿਆ ਵਾ। ਇਹਨੇ ਕਿਹਾ ਵੀ ਜਿਹੜੀ ਦੂਜੀ ਕਿਸ਼ਤ ਆ ਇਹਦੇ ਵਿੱਚ ਤੁਹਾਨੂੰ ਵੀ ਵੱਧ ਪੈਸੇ ਦਵਾ ਦਾਂਗੇ,
ਉਹ ਨਹੀਂ ਭਾਈ, ਕੋਈ ਨਹੀਂ ਲਿਆ।
ਹੂੰ
ਇਹਦੇ ਬਿਆਨ ਦੇ ਵਿੱਚ ਆਖਿਆ ਜੀ।
ਸਰਦਾਰ ਜੀ ਹਟ ਜਾਓ, ਮੈਂ ਤੁਹਾਡੇ ਅੱਗੇ ਮੈਂ ਸਾਰਿਆਂ ਨੂੰ ਸੱਦ ਕੇ ਨਾ ਪਟਵਾਰੀ ਸਾਹਿਬ ਤੁਹਾਨੂੰ ਬੈਂਕ 'ਚ ਮੈਂ ਤੁਹਾਨੂੰ ਕੀ ਕਿਹਾ ਸੀ, ਮੈਂ ਹੱਥ ਜੋੜੇ ਤੁਹਾਡੇ ਅੱਗੇ ਵੀ ਹਟ ਜਾਓ, ਹਟ ਜਾਓ, ਹਟ ਜਾਓ, ਹਟ ਜਾਓ, ਲੋਕਾਂ ਨੂੰ ਠੱਗ ਲਿਆ ਜੇ, ਹਟ ਜਾਓ।
ਮਾਂ ਪਿਓ ਤਾਂ ਅਸੀਂ ਤੁਹਾਡੇ ਤਰਲੇ ਕਰਦੇ ਰਹੇ ਆ ਭਈ
ਇਹ ਇਹਨਾਂ ਜੱਟਾਂ ਤੇ ਤੁਸੀਂ ਦਬਾਅ ਪੈ ਪਿਆ, ਜੱਟ ਰੋਂਦੇ ਨੇ, ਰੋਂਦੇ ਜੱਟ ਪੈਸੇ ਦਿੱਤੀ ਜਾਂਦੇ, ਪਰ ਤੁਹਾਡਾ ਬੇੜਾ ਗਰਕਣ ਦਿਆ, ਤੁਸੀਂ ਨਹੀਂ ਹਟਦੇ।
ਕਿਉਂ ਤੇ ਕਦੋਂ ਦਾ ਮੈਂ ਦਿੱਤਾ ਆਪਦੇ ਪਿਓ ਦਾ,
ਲੋਕਾਂ ਨੂੰ ਸੌ ਲੋਕਾਂ ਨੂੰ ਮੇਰੀ ਗੱਲ ਨਹੀਂ ਪ੍ਰਧਾਨ ਜੀ ਨਹੀਂ ਗੀ, ਮੈਂ ਇੱਕ ਆਮ ਵਰਕਰ ਆ, ਮੈਂ ਵੀ ਪ੍ਰਧਾਨ ਦੀ ਗੱਲ ਨਹੀਂ, ਮੈਂ ਤੁਹਾਡੇ ਇੱਕ ਮਿੰਟ
ਕਦੋਂ ਦਾ ਮੈਂ ਪਿਓ ਆਪਦੇ ਦਾ ਦਿੱਤਾ ਸਰਟੀਫਿਕੇਟ, ਤੇ ਉਦੋਂ ਦਾ ਇੰਤਕਾਲ ਚੜੀ ਨਹੀਂ ਗਈ,
ਨਹੀਂ, ਇੰਤਕਾਲ ਚੜਿਆ, ਇੰਤਕਾਲ
ਮੈਂ ਤਾਂ ਇੱਕ ਮਿੰਟ ਸਰਦਾਰ ਜੀ ਇੱਕ ਮਿੰਟ,
ਗਰਦੌਰੀ ਚੜੀ ਨਹੀਂ ਗਈ, ਹੁਣ ਚੜ ਨਹੀਂ ਸਕਦੀ।
ਇੰਤਕਾਲ
ਜਦੋਂ ਬੰਦਾ ਮੌਕੀ ਜਾਵੇ, ਜਦੋਂ ਬੰਦਾ ਮੌਕੀ ਜਾਵੇ।
ਜੇ ਪੰਜ ਪੰਜ ਹਜ਼ਾਰ ਰੁਪਇਆ ਤੁਸੀਂ ਲੈ ਗਏ, ਗਰੀਬ ਵਿਚਾਰਾ ਮਰੇ ਪਿਆ, ਤੁਸੀਂ ਉਹ ਤੋਂ ਪੰਜ ਹਜ਼ਾਰ ਰੁਪਇਆ ਲੈ ਕੇ ਤੂੰ ਉਹਨਾਂ ਤੇਰੀ ਗਰਦੌਰੀ ਤਾਂ ਚੜਨੀ ਆ। ਮੈਂ ਤੁਹਾਨੂੰ ਕਿਹਾ ਤੁਹਾਡੇ ਤੁਹਾਨੂੰ ਕਿੰਨੀਆਂ ਤਨਖਾਹਾਂ ਦੇ ਦਿੰਦੀ ਸਰਕਾਰ?
ਗਰਦੌਰੀਆਂ ਕਿੰਨੇ ਪੈਸੇ ਦਿੱਤੇ ਸੀ ਤੁਸੀਂ ਗਰਦੌਰੀ ਚੜਾਉਣ ਤੇ? ਹਾਂਜੀ ਜੀ, ਗਰਦੌਰੀ ਚੜਾਉਣ ਤੇ ਕਿੰਨੇ ਪੈਸੇ ਦਿੱਤੇ ਸੀ ਤੁਸੀਂ
ਦੋ ਹਜ਼ਾਰ ਰੁਪਇਆ ਮੈਂ ਦਿੱਤਾ, ਦੋ ਹਜ਼ਾਰ ਮੇਰਾ ਭਰਾ ਫੌਜੀ ਦਿੱਤਾ,
ਨਹੀਂ ਨਹੀਂ ਸਰਦਾਰ ਜੀ
ਤੇ ਕਿੰਨੇ ਮੰਗ ਕੀਤੀ ਇਹਨਾਂ ਜੀ?
ਚਾਰ ਹਜ਼ਾਰ ਦੀ ਮੰਗ ਕੀਤੀ ਹੈ ਨਾ।
ਠੀਕ ਹੈ, ਚਾਰ ਹਜ਼ਾਰ ਦੇ ਦਿੱਤਾ।
ਜਦੋਂ ਤੁਹਾਡੇ ਕੋਲ ਮੈਂ ਬੈਂਕ 'ਚ ਹੱਥ ਜੋੜੇ
ਤੇ ਕੰਮ ਤੁਹਾਡਾ ਹੋਇਆ ਕਿ ਨਹੀਂ ਹੋਇਆ ਜੀ?
ਨਾ ਨਹੀਂ ਹੋਇਆ।
ਵੀ ਸਰਦਾਰ ਜੀ ਹੱਥ ਮੁੜ ਕੇ ਤੁਸੀਂ ਬਖਸ਼ੇ ਨਹੀਂ ਜੇ ਜਾਣਾ, ਮੈਂ ਨਹੀਂ ਜੇ ਛੱਡਣਾ,
ਹੱਥ ਮੈਂ ਮਾਂ ਪੁੱਤ ਦੋਏ ਹੱਥ ਜੋੜਦੇ ਰਹੇ ਆ, ਸਾਡੀ ਗੱਲ ਸੁਣੀ ਨਹੀਂ ਇਹਨਾਂ।
ਕੀ ਆਂਦੇ?
ਤੁਸੀਂ ਨਹੀਂ ਹਟਦੇ ਤੁਹਾਨੂੰ ਮੈਂ
ਆਏ ਗਾਂ ਮਾਰਚ ਚ ਹੋਣੀ ਆ ਇੰਤਕਾਲ ਗਰਦੌਰੀ, ਕੀਤਾ ਕੀ ਹੋਣਾ?
ਇੰਤਕਾਲ ਹੋਇਆ ਭਾਜੀ, ਇੰਤਕਾਲ ਹੋਇਆ।
ਇੰਤਕਾਲ ਦੀ ਫੀਸ ਕਿੰਨੀ ਹੈ?
ਉਹ ਕੋਈ ਨਹੀਂ ਲਈ ਇਹ।
ਕੋਈ ਨਹੀਂ, ਕਿਉਂ ਨਹੀਂ ਲਈ ਤੁਸੀਂ ਭਾਜੀ? ਉਹ ਮੂੰਹ ਤੇ ਤੁਹਾਡੇ ਕਹਿਣ ਤੇ ਗੱਲ ਉਹ ਬੱਚਿਆਂ ਦੀ ਸਹੁੰ ਖਾਂਦੇ ਆ।
ਇਹਦਾ ਸਾਨੂੰ ਬਣਾਉਂਦਾ ਤੁਹਾਨੂੰ ਨੌਕਰੀ ਤੁਹਾਨੂੰ ਨੌਕਰੀ ਮਿਲ ਗਈ ਤੇ ਤੁਸੀਂ ਬਣ ਕੇ ਸੂਰਜ ਤੇ ਅਸੀਂ ਵੜ ਗਏ ਭਾਂਡੇ ਜਾ।
ਹੁਣ ਗੱਲ ਦਾ ਇਹਨੂੰ ਜਵਾਬ ਦਿਓ ਨਾ। ਮੈਂ ਤੁਹਾਨੂੰ ਉਦੋਂ ਮੈਂ ਤੁਹਾਨੂੰ ਕਹਿ ਕੇ ਨਹੀਂ ਗਿਆ ਤੁਹਾਨੂੰ, ਤੁਸੀਂ ਟੀਚਾ ਹੀ ਫੜ ਲਿਆ ਜਿਹੜੇ ਬੰਦੇ ਦੇ ਪੈਸੇ ਪੈਸੇ ਲਏ ਬਿਨਾਂ ਇਹ ਕੰਮ ਕਰਨਾ ਹੀ ਨਹੀਂਗਾ।
ਨਾ ਮੈਂ ਪੈਸੇ ਚੁੱਕਣੇ ਜੇ, ਮੈਂ ਡੀਸੀ ਕੋਲ ਜਾਣਾ ਜੀ, ਮੈਂ ਡੀਸੀ ਕੋਲ ਜਾਣਾ ਜਾਂ ਮੈਂ ਨਹੀਂ ਜੇ ਬਹਿਣਾ ਜੀ, ਜੋ ਮਰਜ਼ੀ ਹੁੰਦਾ ਵੇ,
ਮੈਂ ਤੁਹਾਨੂੰ ਹੱਥ ਵੀ ਜੋੜੇ ਆ। ਹੁਣ ਦੱਸੋ ਇਹਦਾ ਕੀ ਇਹਦਾ ਕਰਨਾ ਜੇ ਵਿਚਾਰੇ ਦਾ ਤੁਸੀਂ?
ਜਾਂ ਮੈਂ ਮਰ ਜੰਨਾ ਕੋ ਖਾ ਕੇ।
ਤੁਹਾਡੇ ਘੱਟੋ ਘੱਟ ਤੁਹਾਡੀ ਪੰਜਾਹ ਹਜ਼ਾਰ ਤਨਖਾਹ ਹੋਣੀ ਤੁਹਾਡੀ, ਹੈਗੀ ਆ ਕਿ ਨਹੀਂ ਹੈਗੀ ਦੱਸੋ ਮੈਨੂੰ? ਹੈਗੀ ਤੇ ਫਿਰ ਕਿਉਂ ਨਹੀਂ ਆਪਾਂ ਹੁੰਦੇ ਵੱਡੀਆਂ? ਮੈਂ ਤੁਹਾਨੂੰ ਕਹਿੰਦਾ ਜੋ ਹੋ ਗਿਆ ਹੋ ਗਿਆ, ਗੁਰੂ ਅੱਗੇ ਅਰਦਾਸ ਕੀਤੀ ਜੇ ਵੀ ਇਹ ਕੋੜ ਕੱਢਣਾ ਤੇ ਅਸੀਂ ਕੱਢ ਕੇ ਹਟਣਾ ਜੇ। ਮੈਂ ਤੁਹਾਨੂੰ ਨਹੀਂ ਡੱਕਿਆ, ਤੁਹਾਨੂੰ ਜੋੜੇ ਹੱਥ ਜੋੜੇ ਨਾ ਤੁਹਾਡੇ ਅੱਗੇ, ਮੈਂ ਮੈਂ ਤਾਂ ਤੁਕੀ ਲੈਣਾ ਤੁਹਾਡੇ ਅੱਗੇ ਹੱਥ ਜੋੜੇ ਮੈਂ। ਇਹ ਨੌਕਰੀ ਬੜੀ ਔਖੀ ਮਿਲਦੀ, ਸਭ ਕੁਝ ਤੁਹਾਨੂੰ ਰੱਬ ਦੇਣ ਦਿਆ ਜੇ, ਨਾ ਗੰਦ ਖਾਓ।
ਮੈਂ ਨਹੀਂ ਪੈਸੇ ਲੈਣੇ, ਮੈਂ ਨਹੀਂ ਪੈਸੇ ਲੈਣੇ ਭਰਾ, ਤੇ ਮੈਂ ਡੀਸੀ ਕੋਲ ਜੋ ਮੇਰੇ ਪਿੱਛੋਂ ਦਾ
ਥੋੜਾ ਥੋੜੀ ਬਾਣੀ ਚੱਜ ਕਰੋ। ਮੈਂ ਤਾਂ ਹੱਥ ਜੋੜ ਕੇ ਆ ਗਿਆ ਭਰਾ, ਜਿਹੜਾ ਗੰਦ ਖਾ ਲਿਆ ਖਾ ਲਿਆ ਜੇ, ਗਾਂਹ ਹਟ ਜਾਓ ਤੁਸੀਂ, ਗਾਂਹ ਹਟ ਜਾਓ ਤੁਸੀਂ, ਨਹੀਂ ਹਟਦੇ ਤੁਸੀਂ ਜਾ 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 ਜਿਹੜੇ ਆਪ ਤੈਨੂੰ ਤੁਸੀਂ ਜਿਹੜੇ ਤੈਨੂੰ ਐਮਐਲਏ ਨੂੰ ਬਚਾ ਕੇ ਵਿਖਾ ਦੇ ਤੈਨੂੰ।
ਸਾਡੇ ਆ ਛੱਬੀਆਂ ਬਣਾ ਕੇ ਉਹਨਾਂ ਨਾਲ ਬੈਠੇ ਆ, ਉਹ ਸਭ ਆ ਛੱਬੀਆਂ ਬਣਾ ਕੇ ਬੈਠੇ ਆ ਉਹਨਾਂ ਦਾ।
ਹੁਣ
ਕੋਸ਼ਿਸ਼ ਕਰੋ ਬਦਲਣ ਦੀ, ਆਪਣੇ ਆਪ ਨੂੰ ਤਬਦੀਲੀ ਜਿਹੜੀ ਵੀ ਚੀਜ਼ ਖੁਦ
ਐਮਐਲਏ ਸਾਨੂੰ ਮਾਰ ਦੂਗਾ।
ਮੈਂ ਸਰਦਾਰ ਜੀ ਹੱਥ ਜੋੜੇ ਆ,
ਬਦਲੀ ਕਰੋਗੇ ਤਾਂ ਤਾਂ ਸਮਾਜ ਦਾ ਭਲਾ ਹੋ ਸਕਦਾ ਹੈ।
ਸਰਦਾਰ ਜਗਰਾਜ ਸਿੰਘ ਜੀ ਹੱਥ ਜੋੜ ਕੇ ਗਿਆ, ਹੱਥ ਜੋੜ ਕੇ
ਹਾਂ, ਤਾਂ ਸਮਾਜ ਦਾ ਭਲਾ ਹੋਣਾ, ਨਹੀਂ ਤਾਂ ਨਹੀਂ।
ਹੱਥ ਜੋੜ ਕੇ ਗਿਆ, ਤੁਹਾਨੂੰ ਮੈਂ ਸਾਰੇ ਪਟਵਾਰੀ ਸੱਦੇ ਆ।
ਨਹੀਂ ਉਹਨਾਂ ਦਾ ਭਰਾ ਤੇ ਚਾਦਰ ਜੀ ਨਹੀਂ ਨਹੀਂ ਤਾਰਾਂ ਦਾ ਉਹਨਾਂ ਦੀ ਪੈਲੀ
ਗਰੀਬ ਤੋਂ ਜੀ ਦੋ ਕਿੱਲੇ ਪਏ ਤੇ ਤਿੰਨ ਹਜ਼ਾਰ ਰੁਪਏ
ਮੈਂ ਵੀ ਤੁਸੀਂ ਇੰਨੀ ਤੁਸੀਂ ਦਸ਼ਾ
ਆ
ਉਹ ਕੰਮ ਹੀ ਕਰਦੇ ਲਈ ਹੈ।
ਕਰ ਦਿੱਤੀ ਹੈ ਕਿ ਤੁਹਾਨੂੰ ਕੋਈ ਬੋਲਦਾ ਤੁਸੀਂ
ਮੈਨੂੰ ਪੈਸੇ ਲੈ ਕੇ ਗਰਦੌਰੀ ਕਰ ਦੇਣੀ, ਪੈਸੇ ਲੈ ਕੇ ਕੰਮ
ਯਾਰ ਪੈਸੇ ਲੈ ਲੈ।
ਇਹ
ਆ, ਛੱਬੀਆਂ ਬਣਾ ਕੇ ਇੱਥੇ ਖੇਮਕਰਨ ਨੇ ਛੱਬੀਆਂ ਬਣਾ ਕੇ ਉਹਨਾਂ ਨਾਲ ਬੈਠੇ ਰਹੇ ਆ।
ਕਰਦੇ ਪੈਸੇ ਲਿਆ ਬਣਾ ਫੜ ਤੇ ਪੇਨੀ ਦਿੱਤੀ ਆ।
ਉਹ ਉਹ ਸਾਡੇ ਕੋਈ ਉਹ ਦੇਣਗੇ ਸਾਡੇ ਤਾਂ।
ਉਹ ਨਹੀਂ ਜਾਣ ਦਿੰਦੇ ਸਾਨੂੰ, ਕਹਿੰਦੇ ਇਹ ਗੁੰਡ ਮਾਰੀ ਜਾਂਦੇ ਸਾਡੇ। ਉੱਥੇ ਹਾਂ ਜੁੱਤੀ ਜੁੱਤੀ ਰੋਜ਼ ਹੋ ਕੇ ਗੇਟ ਲੰਘੀ ਦਾ, ਉਹਨਾਂ ਤਮਾਸ਼ਾ ਬਣਾਇਆ।
ਮੈਂ ਇਹਨਾਂ ਇਹਨਾਂ ਦੀ ਘਰ ਘਰ ਚ ਵੀ ਹੈਗਾ ਨਾ ਫਰਕ।
ਕੀ ਘਰ 'ਚ ਫਰਕ ਕੀ ਆ ਦੱਸੋ
ਨਹੀਂ। ਘਰੇ- ਘਰੇਲੂ ਮਸਲਾ ਉਹਨਾਂ ਦਾ ਕੀ ਆ ਉਹਦੇ?
ਘਰੇਲੂ ਅੱਗੇ ਵੱਧ ਘੱਟ ਜੀ, ਇਹ ਇਹਦੀ ਨਾਲ ਜ਼ਿਆਦਾ ਗਰਦੌਰੀ ਆ, ਦੂਜੇ ਰੌਲਾ ਪਾਉਂਦੇ।
ਭਾਜੀ, ਤੁਸੀਂ ਨਿਆਂ ਕਰੋ ਨਾ, ਤੁਸੀਂ
ਉਹ ਮੇਰਾ ਵੱਖਰਾ, ਉਹ ਮੈਂ ਪੈਲੀ ਵੱਖਰੀ ਲਈ ਆ,
ਤੁਸੀਂ ਜ਼ਿਆਦਾ ਕਿਉਂ ਕੀਤੀ,
ਇਹਨਾਂ ਦਾ ਨਿਆਂ ਕਰੋ ਨਾ ਜੇ ਚਾਹੁੰਦਾ
ਉਹ ਪੈਲੀ ਵੱਖਰੀ ਲਈ ਆ। ਆਵੇ
ਨਹੀਂ
ਕਿਉਂ ਕੀਤੀ?
ਰਜਿਸਟਰੀ ਆ ਉਹ ਮੇਰੇ ਕੋਲ
ਤੁਰੀ ਆਉਂਦੀ ਆ, ਮੈਂ ਥੋੜੀ ਆਪਾਂ ਨਹੀਂ ਸਹੀ ਹੁਣ ਕਿੱਡੀ ਵੀ
ਤਾਂ ਤੁਹਾਨੂੰ ਸਹੀ ਕਰਨ ਵਾਸਤੇ ਉਹਨੇ ਆਖਿਆ ਨਾ।
ਆਵੇ, ਮੈਂ ਉਹ ਭਰਾਵਾਂ ਤੋਂ ਮੈਂ ਵੱਖਰੀ ਪੈਲੀ ਲਈ ਆਵੇ।
ਹੋਣੀ ਹੈ ਨਾ ਮਾਰ ਗਰਦੌਰੀ ਹੋਣੀ ਆ।
ਹਾਂ ਆਵੇ, ਉਹ ਮੈਂ ਵੱਖਰੀ ਪੈਲੀ ਲਈ ਵੱਖ।
ਉਹ ਵੀਰ ਐਡੀ ਗੱਲ ਨਹੀਂ ਹੈਗੀ ਜਿੰਨਾ ਤੂੰ ਬਣਾ ਲਿਆ, ਗੱਲ ਕੋਈ ਵੀ ਨਹੀਂ ਹੈਗੀ।
ਹਾਂ ਭਰਾ ਤੂੰ
ਮੈਂ ਤੇ ਵੇਖੋ
ਪਰ ਤੁਸੀਂ ਦੱਸ ਦਿਓ ਨਾ
ਤੂੰ ਪਿੰਡ ਚਲਾਉਣਾ ਜਾਣਦਾ, ਮੈਂ ਹੀ ਚਲਾਉਣਾ ਜਾਣਦਾ।
ਉਹ ਨਹੀਂ, ਮੈਂ ਇਹਦਾ ਬੜਾ ਕੋਈ ਗੱਲ ਨਹੀਂ ਹੈਗੀ, ਕੋਈ ਗੱਲ ਨਹੀਂ ਹੈਗੀ, ਆਵਾਜ਼ ਕੋਈ ਗੱਲ ਨਹੀਂ ਹੈਗੀ ਤੇ।
ਮੇਰਾ ਮੂੰਹ ਥੋੜਾ ਜਿਹਾ, ਮੇਰਾ ਡਰੈਸ ਥੋੜਾ ਖਰਾਬ ਆ।
ਕਿਉਂ ਨਹੀਂ ਗੱਲ ਹੈਗੀ।
ਸਰ, ਉਨੱਤੀ ਕਨਾਲਾਂ ਇਹਦੀ ਪੈਲੀ ਆ, ਉਨੱਤੀ ਕਨਾਲਾਂ ਪੈਲੀ ਆ, ਉਨੱਤੀ ਕਨਾਲਾਂ
ਉਨੱਤੀ ਗ੍ਰਾਮ ਉਹਨਾਂ ਦੀ ਸਤਾਈ।
ਸਰ ਜੀ, ਮੈਂ ਸਰਜੀਤ ਸਿੰਘ ਭੂਰਾ ਬੋਲਦਾ ਵਾਂ।
ਪੈਲੀ ਕਿੰਨੀ ਕੁ ਕਿਤੇ?
ਸਰ, ਤੁਹਾਡਾ ਇੱਥੇ ਤਰਲੋਚਨ ਸਿੰਘ ਪਟਵਾਰੀ ਵਾਂ ਦਾ ਤੇ ਕਾਨੂੰਗੋ ਵੀ ਬਣਿਆ ਵਾ, ਤੇ ਇੱਥੇ ਕਿਸਾਨ ਤੋਂ ਇਹਨੇ ਤਰਲੋਚਨ ਸਿੰਘ ਜੀ ਕਾਨੂੰਗੋ। ਹਾਂਜੀ ਹਾਂਜੀ, ਇਹਨਾਂ ਨੇ ਸਾਰੇ ਇਹਨੇ ਪੈਸੇ ਲਏ ਆ। ਹਾਂਜੀ ਹਾਂਜੀ, ਚਲੋ ਠੀਕ ਆ, ਕੰਪਲੇਂਟ ਲੈ ਕੇ ਅਸੀਂ ਆਉਣ ਆਉਣੇ ਤੁਹਾਡੇ ਕੋਲ। ਮੈਂ ਸਿਰਫ ਤੁਹਾਨੂੰ ਦੱਸਿਆ ਹੀ ਆ ਕਿ ਇਹਨਾਂ ਨੇ ਪੈਸੇ ਲਏ ਆ। ਹਾਂਜੀ ਹਾਂਜੀ, ਜੀ ਜੀ ਜੀ, ਇਹਨਾਂ ਨੂੰ ਪਹਿਲਾਂ ਦੋ ਵਾਰ ਸਮਝਾਇਆ, ਨਹੀਂ ਸਮਝਿਆ, ਆਉਣਾ ਹੀ ਉਹ ਤੋਂ ਜਾਂ ਪੈਸੇ ਲਏ ਨੇ, ਆ ਰਹੇ ਉੱਥੇ ਅਸੀਂ। ਠੀਕ ਠੀਕ, ਹਾਂਜੀ ਮੈਂ ਆਉਣਾ ਤੁਹਾਡੇ ਕੋਲ।
ਖੰਨਾ ਸਾਹਿਬ,
ਵੱਡਾ ਆਰਮੀ 'ਚ ਹੀ, ਛੋਟਾ ਸੀ ਆਰ ਪੀ ਐਫ ਦੇ ਵਿੱਚ ਹੀ, ਉਹ ਜੇ ਕੇ ਸ਼ਹੀਦ ਹੋ ਗਿਆ।
ਅੱਛਾ ਜੀ।
ਤੇ ਮੈਂ ਖੇਤੀ ਦਾ ਕੰਮ ਕਰਦਾ ਤੇ ਮੇਰੀ ਪੂਰੀ ਜ਼ਮੀਨ ਤਾਰੋਂ ਅੰਦਰ ਆ,
ਹੂੰ। ਇੱਕ ਉਹ ਫੜੀ ਕਾਗਜ਼, ਫੜੀ ਕਾਗਜ਼ ਫੜੀ।
ਮੇਰੀ ਪੂਰੀ ਜ਼ਮੀਨ ਤਾਰੋਂ ਅੰਦਰ ਆ।
ਹੂੰ ਹੂੰ
ਤੇ ਮੈਂ ਪਹਿਲੋਂ ਘਰ ਦੇ ਆਂਦੇ ਵੀ ਡੈਡੀ ਸਾਡੇ ਨੇ ਨਾ ਕਰਾਈ ਨਾ ਆਈਆਂ, ਚਲੋ ਸਾਡੀ ਕਿਹੜੀ ਸਿਸਟਰ ਹੈਗੀ ਆ, ਸਾਡੇ ਨਾਲ ਹੀ ਚੜ੍ਹ ਜਾਣੀ ਆ, ਸਾਡੇ ਬਦਲੇ ਹੀ ਉਹ ਕਰਨ ਡਿਆ ਜੋ ਕਰਨ ਡਿਆ।
ਹੂੰ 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 ਹੂੰ।
ਤੇ ਬਾਅਦ ਦੇ ਵਿੱਚ ਡੈਥ ਹੋ ਗਈ ਤੇ ਮੈਂ ਡੈਥ ਦਾ ਸਰਟੀਫਿਕੇਟ ਖੜਿਆ ਤੇ ਇਹਨਾਂ ਨੇ ਮੇਰੇ ਤੋਂ ਘੋਸ਼ਣਾ ਪੱਤਰ ਲਿਖਾਇਆ ਵੀ ਇਹ ਕਿਤੇ ਗਲਤ ਤਾਂ ਨਹੀਂ ਕੰਮ, ਗਲਤ ਵੀ ਵੱਧ ਘੱਟ ਕੰਮ ਇਹਨੇ
ਕਿੰਨੇ ਕਿੰਨੇ ਲਿਖਾਇਆ? ਅੱਛਾ।
ਤਰਲੋਚਨ ਸਿੰਘ ਪਟਵਾਰੀ ਨੇ ਕੰਨ ਕੋ ਬਣ ਗਿਆ ਹੁਣ।
ਤਰਲੋਚਨ ਸਿੰਘ ਨੇ ਹੁਣ ਕੰਨ ਕੋ ਬਣ ਗਿਆ।
ਹੂੰ
ਤੇ ਬਾਅਦ ਚ ਮੇਰੇ ਤੋਂ ਉਹਨੇ ਘੋਸ਼ਣਾ ਪੱਤਰ ਲਿਖਾਇਆ ਦੁਬਾਰੇ ਦੋ ਵਾਰਾਂ, ਮੈਂ ਦੁਬਾਰੇ ਦੋ ਵਾਰਾਂ ਲਿਖ ਕੇ ਤੇ ਮੈਨੂੰ ਆਂਦਾ ਚਾਰ ਹਜ਼ਾਰ ਰੁਪਈਆ ਲੱਗਣਾ।
ਹੂੰ ਹੂੰ ਹੂੰ
ਮੈਂ ਦੋ ਦੇਤਾ, ਦੋ ਮੇਰਾ ਵੱਡਾ ਭਰਾ ਆਰਮੀ ਵਾਲਾ ਦੇ ਕੇ ਗਿਆ ਤੇ ਹਜ਼ਾਰ ਰੁਪਈਆ ਹੁਣ ਪਿਛਲੇ ਚੈੱਕ ਕਰੀ ਦਿੱਤਾ ਮੈਨੂੰ।
ਹੂੰ। ਤੇ ਸਿਰਫ ਉਹ ਤੇ ਜਮਾਬੰਦੀ ਚੜਾਉਣ ਦਾ ਉਹੀ ਦੇਣ ਦਿਆ ਨਾ?
ਹਾਂ, ਤੇ ਉਹ ਭਾਜੀ ਇਦਾਂ ਹੁੰਦਾ ਗੱਲ, ਜਦੋਂ ਬੰਦਾ ਡੈਥ ਹੋ ਜੇ ਉਹਦਾ ਉਤਰਾ ਚੜ੍ਹਨਾ ਹੁੰਦਾ,
ਹਾਂ, ਅੱਛਾ ਅੱਛਾ।
ਵਿਰਾਸਤ ਹੁੰਦੀ ਆ,
ਉਹ ਵਿਰਾਸਤ ਉਤਰਾ ਚੜ੍ਹਨੀ ਹੁੰਦੀ ਹੈ ਵੀ ਜਦੋਂ ਬੰਦਾ ਮੁੱਕ ਹੀ ਗਿਆ ਤੇ ਉਹਦੇ ਪਰਿਵਾਰ ਨਾਲ ਚੜ੍ਹਨੀ ਹੁੰਦੀ ਆ ਵੀ ਹੱਕ ਹੱਕ
ਆਟੋਮੈਟਿਕ
ਆਹੋ।
ਹੈਂ।
ਹਾਂ।
ਨਾਲ ਘਰ ਦੇ ਇਹਨਾਂ ਦੀ ਮਾਂ ਦੇ ਨਾਂ ਚੜੀ ਆ।
ਮਾਂ ਨਾ ਮੈਂ ਬਿਲਕੁਲ ਗਲਤ,
ਉਹ ਸਗੋਂ ਤਰਲੋਚਨ ਆਖਣ ਡਿਆ ਵੀ ਵੱਧ ਤੂੰ ਦੇ ਦੇ ਤੇ ਤੁਹਾਡੇ ਨਾਂ ਤੇ ਪੈਲੀ ਲਾ ਦੇਣਾ ਤੇ ਮਾਂ ਨਾਲ ਕੱਟ ਦੇਣਾ ਮੈਂ।
ਹੂੰ ਹੂੰ।
ਇਹ ਨਾ ਮੇਰਾ ਕੀ ਤਾਂ ਮੈਂ ਸਵੇਰੇ ਮਰ ਜਾ, ਮੇਰੀ ਮਾਂ ਮੁੜ ਕੇ ਕਿੱਧਰ ਜਾਊਗੀ?
ਮੈਂ ਨਾ ਮਾਂ ਵੀ ਮਾਂ ਕਿਧਰ ਧੱਕੇ ਖਾਂਦੀ ਫਿਰੇ।
ਨਾ, ਬਿਲਕੁਲ ਨਾ।
ਇਹਨੇ
ਤੇ ਫੌਜੀ ਦੂਜਾ ਭਰਾ ਫੌਜ ਚ ਹੈ?
ਤੇ ਵੱਡਾ ਫੌਜ 'ਚ ਆ, ਉਹ ਹੁਣ ਪੈਨਸ਼ਨ ਨਹੀਂ, ਉਹ ਬੈਂਕ ਹੀ ਲੱਗਾ ਨਾ।
ਆ ਗਿਆ ਪੈਨਸ਼ਨ ਕਿ ਆਉਣਾ ਅਜੇ?
ਆ ਗਿਆ ਫਿਰ।
ਅੱਛਾ, ਮਤਲਬ ਆ ਗਿਆ ਕਿ ਫਿਰ ਤਾਂ ਆ ਗਿਆ।
ਹਾਂ, ਤੇ ਦੂਜਾ ਜਿਹੜਾ ਸੀ ਆਰ ਪੀ ਵਾਲਾ ਉਹ ਜੇ ਕੇ ਸ਼ਹੀਦ ਹੋ ਗਿਆ ਐਨ ਐਸ ਜੀ ਦੇ ਵਿੱਚ ਹੀ।
ਅੱਛਾ, ਨੈਸ਼ਨਲ ਸਿਕਿਉਰਿਟੀ ਗਾਰਡ। ਗੱਲ ਕਰ।
ਇਹ ਗੱਲ ਸੁਣੋ ਤੁਸੀਂ, ਪਹਿਲੋਂ ਇਹਨਾਂ ਦੀ ਫਾਦਰ ਸਾਹਿਬ ਦੀ ਹੋਈ ਡੈਥ ਹੋਈ, ਫਾਦਰ ਸਾਹਿਬ ਦੀ ਡੈਥ ਹੋ ਗਈ, ਵਿਰਾਸਤ ਇਹਨਾਂ ਨਾਲ ਚੜ੍ਹਨੀ ਸੀ, ਠੀਕ ਆ, ਜੋ ਗੰਦ ਚੱਲਦਾ ਵਾ ਵੀ ਪੈਸੇ ਦਓ, ਠੀਕ ਆ, ਉਹ ਇਹਨਾਂ ਪੈਸੇ ਦਿੱਤੇ ਤੇ ਗਰਦੌਰੀਆਂ ਇਹਨਾਂ ਦੇ ਨਾਂ ਨਹੀਂ ਕੀਤੀਆਂ ਉਹਨੇ, ਇੰਤਕਾਲ ਤਾਂ ਚੜ੍ਹ ਗਿਆ।
ਹੂੰ ਹੂੰ। ਉਹ ਚੱਲ ਗਿਆ, ਚੱਲ ਗਿਆ, ਚੱਲ ਗਿਆ ਮਤਲਬ। ਹੂੰ ਹੂੰ
ਪੈਸੇ ਕੀ ਆ, ਇਹ ਨਾ ਪਟਵਾਰੀਆਂ ਨੂੰ ਵੀ ਭੁਲੇਖਾ। ਮੈਂ ਕੱਲ ਫੇਰ ਪਰਸੋਂ ਇਹਨਾਂ ਦੀ ਐਸਡੀਐਮ ਸਾਹਿਬ ਨਾਲ ਮੀਟਿੰਗ ਹੋਈ ਸੀ, ਇਹਦੇ ਵਿੱਚ ਸਾਡੀ ਅਸੀਂ ਚਲੋ ਸਾਰਾ ਕੇਸ ਲੜਿਆ ਵਾ, ਇਹਦੇ ਵਿੱਚ ਇਹ ਆ ਵੀ ਪੈਸੇ ਮਾਲਕੀ ਦੇ ਨਾਂ ਤੇ ਬਣਨੇ ਆ,
ਹੂੰ। ਵੀ ਜਿਹੜਾ ਉੱਥੇ ਜਿਹਦਾ ਜਿਹੜਾ ਮਾਲਕ ਹੈ, ਮਾਲਕ ਹੈ।
ਮੌਜੂਦਾ ਮਾਲਕ ਆ, ਗਰਦੌਰੀ ਦੇ ਨਾਂ ਤੇ ਸਾਡੀ ਹਾਈ ਕੋਰਟ 'ਚ ਬਹਿਸ ਚੱਲਦੀ ਰਹੀ ਆ ਵੀ ਸਰਕਾਰਾਂ ਦੀ ਗਰਦੌਰੀ ਦਾ ਇਹਨੇ ਵੀ ਮਾਲਕੀ ਦੇ ਨਾਂ ਤੇ ਪੈਸੇ ਬਣਨਾ, ਠੀਕ ਆ ਨਾ।
ਹੂੰ ਹੂੰ। ਬਚਾਈਦਾ ਮਾਲਕ ਦੇ ਨਾਂ ਤੇ। ਹਾਂ।
ਹੁਣ ਮਾਲਕੀ ਦੇ ਨਾਂ ਤੇ ਪੈਸੇ ਬਣਦੇ, ਇਹ ਮਤਲਬ ਖਾਣ ਦੇ ਮਾਰੇ ਕੀਤੀ, ਕੋਈ ਕੁਛ ਕੀਤੀ ਨੇ, ਕੋਈ ਕੁਛ ਕੀਤੀ ਨਾ। ਪਹਿਲਾਂ ਚੱਕਾਂ ਦਾ ਹੀ ਮਸਲਾ ਕੀਤਾ, ਠੀਕ ਆ।
ਹੂੰ ਹੂੰ
ਜੇ ਹੁਣ ਮੰਨ ਲਾ ਹੈਗਾ ਵਾ ਕੋਈ ਨੱਥਾ ਸਿੰਘ ਆ, ਉਹਨੂੰ ਦੂਜਾ ਸੱਥਾ ਸਿੰਘ ਕਰਤਾ, ਉਹ ਚੈੱਕ ਗਲਤ ਬਣ ਗਿਆ, ਸਪੈਲ ਆਊਟ ਕਰਤਾ ਉਹਨੂੰ, ਹਾਲਾਂਕਿ ਗਲਤੀ ਤਾਂ ਪਟਵਾਰੀ ਦੀ ਆ, ਪਰ ਇਹ ਲੋਕ ਵਿਚਾਰੇ ਦੱਬੇ, ਇਹਨਾਂ ਨੂੰ ਕਹਿ ਤਾ ਨਹੀਂ ਇਹ ਤਾਂ ਤੇਰਾ ਚੈੱਕ ਗਲਤ ਬਣ ਗਿਆ।
ਹੂੰ। ਅੱਛਾ, ਮਤਲਬ ਸਪੈਲ ਆਊਟ ਕਰ ਦਿੱਤੇ ਗੱਲ। ਹੂੰ
ਜੇ ਵੀਹ ਹਜ਼ਾਰ ਦਾ ਚੈੱਕ ਅੱਧੋ ਅੱਧ ਕਰ ਲਾ, ਉਹ ਜੇ ਕਰਕੇ ਤੇ ਉਹ ਕਰ। ਹੁਣ ਅਸੀਂ ਯਾਰ ਕੀ ਕੀਤਾ ਵਾ, ਸਾਡੇ ਦੋ ਸਾਲ ਦੇ ਪੈਸੇ ਆਏ ਆ, ਠੀਕ ਆ, ਸੋਲਾਂ ਸਤਾਰਾਂ ਦੇ।
ਦੋ ਹਜ਼ਾਰ ਸਤਾਰਾਂ ਦਾ। ਹੂੰ ਹੂੰ
ਇਹ ਸਾਡਾ ਚੋ ਆਪਣਾ ਆਇਆ ਵਾ ਆਪਣਾ ਅੜਤਾਲੀ ਕਰੋੜ ਰੁਪਈਆ ਛੇ ਲੱਖ ਆਇਆ ਵਾ। ਆਪਣੇ ਖੇਮਕਰਨ ਚ ਸੱਤ ਕਰੋੜ ਆਇਆ, ਪਰ ਕਿੱਲਾ ਦਸ ਹਜ਼ਾਰ, ਸੱਤ ਕਰੋੜ ਇੱਥੇ ਆਇਆ।
ਤੇ ਪਰ ਕਿੱਲਾ ਕਿੰਨਾ? ਪਰ ਕਿੱਲਾ, ਪਰ ਕਿੱਲਾ ਕਿੰਨਾ? ਪਰ ਕਿੱਲਾ ਦਸ ਹਜ਼ਾਰ।
ਹੁਣ ਅਸੀਂ ਯਾਰ ਕੀ ਸਿੱਧੇ ਡਾਇਰੈਕਟ ਆਪਦੇ ਖਾਤਿਆਂ 'ਚ ਕਰਾਏ ਆ ਤੇ ਪਟਵਾਰੀਆਂ ਨੂੰ ਸਾਈਡ ਤੇ ਕਰਦੇ ਕਿ ਅਸੀਂ ਆਪਦੇ ਸਿੱਧੇ ਜਿਹੜੇ ਸਾਡੇ ਅਕਾਊਂਟ ਨੰਬਰ ਦਿੱਤੇ ਆ।
ਨਾ ਆਪਣਾ ਅਕਾਊਂਟ ਨੰਬਰ ਦਿੱਤੇ। ਹੂੰ
ਉਹ 'ਚ ਕੀ ਸੀ, ਇਹਦੇ ਪੈਸੇ ਵਿਚਾਰੇ ਦੇ ਘੱਟ ਬਣਦੇ ਸੀ, ਰਜਿਸਟਰ ਪੁਰਾਣੇ ਚੁੱਕੀ ਜਾਂਦੇ ਆ, ਨਵੇਂ ਵਹਿੰਦੇ ਨਹੀਂਗੇ ਵੀ ਨਵੇਂ ਜਿੰਨਾ ਪੈਲੀ ਅਦਲੀ ਬਦਲੀ ਆ ਉਹ ਵੇਖਣ ਨਹੀਂ ਹੁੰਦਾ।
ਅੱਛਾ, ਵੀ ਜਿਹੜਾ ਹੂੰ ਹੂੰ
ਫਿਰ ਇਹਨਾਂ ਕੀ ਕੀਤਾ, ਇਹਨੇ ਵਿਚਾਰੇ ਨੂੰ ਆਂਦੇ ਵੀ ਤੂੰ ਪੈਸੇ ਦੇ ਤੇ ਤੇਰੇ ਮੈਂ ਫੇਰ ਪੈਸੇ ਪੂਰੇ ਬਣਾਉਣ, ਨਹੀਂ ਤੇ ਤੇਰੇ ਛਿਆਸੀ ਸੌ ਹੀ ਬਣਨਾ। ਇਹਦੇ ਕਰੀਬ ਇਕਿਆਸੀ ਸੌ ਇਕਿਆਸੀ ਸੌ ਬਣਨਾ, ਬਣਦਾ ਦਸ ਹਜ਼ਾਰ ਆ, ਇਹਦਾ ਇਕਿਆਸੀ ਸੌ ਬਣਾਉਣ ਦਿਆ ਸੀ।
ਇਕਿਆਸੀ ਸੌ ਬਣਦਾ ਦਸ ਹਜ਼ਾਰ। ਹੂੰ ਹੂੰ
ਜਦੋਂ ਇੱਕ ਚੈੱਕ ਬਣ ਗਿਆ, ਉਹ ਆਂਦਾ ਤੇਰੇ ਗਾਂਹ ਵੀ ਇਕਿਆਸੀ ਸੌ ਬਣਨਾ, ਰੁਪਈਆ ਹਜ਼ਾਰ ਦੇ ਦੇ। ਫਿਰ ਇਹਨੇ ਵਿਚਾਰੇ ਨੇ ਉਹ ਪੰਜ ਵੀ ਦਿੱਤਾ, ਫਿਰ ਹਜ਼ਾਰ ਰੁਪਏ ਦਿੱਤਾ। ਇੱਕ ਕਹਿੰਦਾ ਫੌਜੀ ਭਰਾ ਦੇਗਾ ਵੀ ਮੇਰੇ ਭਰਾ ਪੂਰੇ ਬਣ ਜਾਣ।
ਹੂੰ ਹੂੰ
ਆਹ ਕੰਪਲੀਟ ਜੀ ਇਹਦੀ। ਉਹ ਪਹਿਲੋਂ ਇੰਤਕਾਲ ਦਾ ਤੁਹਾਨੂੰ ਤਾਂ ਲੱਗ ਗਿਆ ਵੀ ਇੰਤਕਾਲ ਦੇ ਵੱਖਰੇ ਦਿੱਤੇ ਆ।
ਅੱਛਾ, ਮੈਂ ਨਾ ਉਹ ਮੈਂ ਉਹ ਕਹਿੰਦਾ ਵੀ ਇੰਤਕਾਲ ਦਾ ਕਰਨ ਦਾ ਮਤਲਬ ਜਿਹੜੇ ਹੁਣ ਪੈਸਿਆਂ ਦਾ ਵੀ ਜਿਹੜੇ ਚੈੱਕ ਆਏ ਸਰਕਾਰ ਵੱਲੋਂ, ਜਿਹੜੇ ਉਹ ਇਹਨਾਂ ਦੇ ਖਾਤੇ 'ਚ ਪੂਰੇ ਨਹੀਂ ਆਉਂਦੇ ਪੈਸੇ।
ਹਾਂ, ਹੁਣ ਇਹਨੇ ਠੇਕੇ ਦੇ ਜਿਹੜੇ ਡਾਇਰੈਕਟ ਸਾਡੇ ਖਾਤੇ, ਕਿਉਂਕਿ ਇਹਨਾਂ ਨੂੰ ਪਤਾ ਵੀ ਹਾਂਜੀ ਉਹ ਪੂਰੇ ਨਹੀਂ ਆਉਂਦੇ। ਇਹ ਹੋਇਆ ਸੀ ਕਿ ਅੱਗੇ ਕੰਮ ਸਾਰੇ ਚੱਲਦਾ, ਇਸ ਗੱਲ 'ਚ ਕੋਈ ਸ਼ੱਕ ਨਹੀਂ। ਅੱਜ ਤੋਂ ਤਿੰਨ ਚਾਰ ਦਿਨ ਪਹਿਲਾਂ ਸਾਡੇ ਜਿਹੜੇ ਕੰਡਾ ਤਾਰ ਦੇ ਪਾਰ ਪੈਸੇ ਆਏ ਸੋ ਮੈਂ ਐਸਡੀਐਮ ਦੇ ਤਹਿਸੀਲਦਾਰ ਸਾਹਿਬ, ਪਟਵਾਰੀ ਤੇ ਜਿਹੜੇ ਪਟਵਾਰੀਆਂ ਥੱਲੇ ਆਪਣੇ ਬੰਦੇ ਰੱਖੇ ਆ, ਉਹਨਾਂ ਦੇ ਖਿਲਾਫ ਚਿੱਠੀ ਲਿਖੀ ਸੀ ਇੱਕ ਸੀਐਮ ਸਾਹਿਬ ਨੂੰ ਕਿ ਤੁਹਾਡੇ ਤੁਸੀਂ ਕਹਿੰਦੇ ਤੁਸੀਂ ਇੱਕ ਨਾਅਰਾ ਦਿੱਤਾ ਸੀ ਕਿ ਚਾਹੁੰਦਾ ਹੈ ਪੰਜਾਬ ਕੈਪਟਨ ਦੀ ਸਰਕਾਰ, ਪਰ ਅੱਜ ਜੋ ਤੁਸੀਂ ਹਾਲਾਤ ਬਣਾ ਦਿੱਤੇ ਆ ਤੇ ਸਾਡੇ ਮਨਾਂ ਦੇ ਵਿੱਚ ਆ ਕੇ ਕੋਈ ਨਹੀਂ ਚਾਹੁੰਦਾ ਕੈਪਟਨ ਦੀ ਸਰਕਾਰ। ਸਰਕਾਰਾਂ ਤੁਹਾਡਾ ਵਿਸ਼ਵਾਸ ਉੱਠਿਆ ਸੀ, ਗੁਰੂ ਕੇ ਅਰਦਾਸ ਕਰਕੇ ਜੁਨੇ ਨੇ ਤੁਰੀ ਸੀ ਤੇ ਤੁਰਿਆ ਉਹਦੇ ਘਰ ਤੋਂ ਆ। ਤੇ ਮੈਂ ਇੱਥੇ ਜਦੋਂ ਬਿਆਨ ਤੋਂ ਬਾਅਦ ਸਾਰੇ ਆਪਣਾ ਪਟਵਾਰੀ ਕਾਨੂੰਗੋ ਇਹਨਾਂ ਨੂੰ ਖੜਿਆਂ ਕਰਕੇ ਹੱਥ ਜੋੜੇ ਸੀ ਕਿ ਆਵੇ ਮੇਰੇ ਵੀਰ, ਜੋ ਪਿੱਛੇ ਹੋ ਗਿਆ ਹੋ ਗਿਆ, ਗਾਂਹ ਹੁਣ ਪੈਸੇ ਨਾ ਲਓ, ਸਹੀ ਕੰਮ ਕਰੋ, ਗਲਤ ਕੰਮ ਕਰਨ ਨੂੰ ਅਸੀਂ ਨਹੀਂ ਤੁਹਾਨੂੰ, ਜੇ ਤੁਹਾਡੇ ਤੇ ਕੋਈ ਗਲਤ ਦਬਾਅ ਪਾਉਂਦਾ ਵਾ, ਕੋਈ ਸਿਆਸੀ ਦਬਾਅ ਹੈਗਾ, ਅਸੀਂ ਤੁਹਾਡੇ ਨਾਲ ਆ, ਕਿਤੇ ਵੀ ਗਲਤ ਕੰਮ ਹੋਊ ਅਸੀਂ ਉਹਨਾਂ ਦੇ ਨਾਲ ਆ। ਹੁਣ ਕੀ ਕੀਤਾ ਕਿ ਵਿਚਾਰਾ ਕਿਸਾਨ ਆ, ਵਾਂ ਤੋਂ ਆਇਆ ਬਿੰਦਰ ਸਿੰਘ, ਇਹਨੇ ਦੱਸਿਆ ਇਹ ਤੋਂ ਪਹਿਲਾਂ ਇਹਨਾਂ ਨੇ ਇੰਤਕਾਲ ਦਾ ਪੰਜ ਹਜ਼ਾਰ ਰੁਪਇਆ ਲਿਆ ਸਰਦਾਰ ਤਰਲੋਚਨ ਸਿੰਘ ਨੇ, ਵਾਂ ਦਾ ਪਟਵਾਰੀ ਸੀ ਉਹ। ਹੁਣ ਉਹ ਕਾਨੂੰਗੋ ਇੱਥੇ ਲੱਗਾ ਖੇਮਕਰਨ ਤੇ ਇੱਥੇ ਆ ਕੇ ਤੁਹਾਡੇ ਮੀਡੀਆ ਸਾਹਮਣੇ ਸਾਰੀ ਗੱਲ ਪੁੱਛੀ, ਉਹਨੂੰ ਜ਼ੁਬਾਨ ਤੇ ਕੋਈ ਨਹੀਂ ਆਈ, ਹਰ ਗੱਲ ਤੋਂ ਝੂਠਾ ਪਿਆ। ਫਿਰ ਉਦੋਂ ਬਾਅਦ ਮੈਂ ਡੀਐਸਪੀ ਸਾਹਿਬ ਨਾਲ ਪਹਿਲਾਂ ਡੀਸੀ ਸਾਹਿਬ ਨੂੰ ਆਖਿਆ, ਡੀਸੀ ਸਾਹਿਬ ਨੇ ਕਿਹਾ ਕੋਈ ਗੱਲ ਨਹੀਂ, ਮੈਂ ਤੁਸੀਂ ਇੱਥੋਂ ਸਵੇਰੇ ਲੈ ਆਓ, ਮੈਂ ਕੰਪਲੇਂਟ ਇਹਨਾਂ ਦੀ ਲਿਖਾ ਦਿੰਦਾ, ਥਾਣੇ ਵੀ ਰਿਪੋਰਟ ਕਰ ਦਿਓ। ਉਦੋਂ ਬਾਅਦ ਮੈਂ ਡੀਐਸਪੀ ਸਾਹਿਬ ਨਾਲ ਮੇਰੀ ਗੱਲ ਹੋਈ ਆ, ਉਹਨਾਂ ਨੇ ਇੱਥੇ ਆਪਦਾ ਏਐਸਆਈ ਘਲਾਇਆ ਵਾ ਰਵੀਸ਼ ਸਿੰਘ, ਤੇ ਜਦੋਂ ਪੁਲਿਸ ਪ੍ਰਸ਼ਾਸਨ ਆਇਆ ਵਾ, ਅਸੀਂ ਗੱਲ ਕਰਨ ਦੇ ਆ, ਅੰਦਰ ਬੈਠਾ ਸੀ ਉਹ ਕਾਨੂੰਗੋ, ਮਗਰੋਂ ਸਾਡੇ ਗੱਲ ਕਰਦਿਆਂ ਇਹਨਾਂ ਨੇ ਭਜਾ ਦਿੱਤਾ। ਹੁਣ ਉਹ ਇੱਥੇ ਸਾਰੇ ਤਹਿਸੀਲ ਦੇ ਵਿੱਚ ਵੇਖਿਆ, ਉਹ ਕਿਤੇ ਵੀ ਨਹੀਂ ਹੈਗਾ, ਕਿੱਥੇ ਚੱਲ ਜਾਊਗਾ।
ਜਦੋਂ ਗਵਾਹ ਕੋਲ ਖੜਾ ਵਾ, ਜੋ ਮਰਜ਼ੀ ਹੋ ਜੇ, ਯੂਨੀਅਨ ਨੇ ਹੋਣੇ ਦਾ ਅਸੀਂ ਨਹੀਂ, ਕਿਉਂਕਿ ਜੇ ਗਲਤ ਨੂੰ ਗਲਤ ਇੱਕੋ ਗੱਲ ਕੀਤੀ ਸੀ। ਮੈਂ ਸਾਰੇ ਅੱਗੇ ਇੱਕੋ ਗੱਲ ਕਹਿਣਾ ਵਾ ਕਿ ਪਹਿਲਾਂ ਆਪਾਂ ਆਪਣੇ ਆਪ ਨੂੰ ਸੁਧਾਰੀਏ। ਜਿੱਦਾਂ ਸਾਡਾ ਆਪਾ ਸੁਧਰ ਗਿਆ, ਉਦੋਂ ਸਾਰੇ ਸੁਧਰ ਜਾਣਗੇ। ਨਾ ਗਲਤ ਕੰਮ ਹੋਣ ਦੇਣਾ ਵਾ, ਜਿਹੜੇ ਪਿੱਛੇ ਹੋ ਗਏ ਹੋ ਗਏ ਆ। ਸੋ ਇਹ ਚੀਜ਼ ਹੈਗੀ ਆ ਕਿ ਅਸੀਂ ਅੱਜ ਪਟਵਾਰੀ ਦੀ ਜਦੋਂ ਮੁੜ ਕੇ ਪੁਲਿਸ ਬਿਆਨ ਲੈਣ ਲੱਗੀ ਤੇ ਪਟਵਾਰੀ ਭੱਜ ਗਿਆ ਵਾ ਤੇ ਭਜਾਇਆ ਪ੍ਰਸ਼ਾਸਨ ਵਾਲਿਆਂ ਨੇ ਜੀ,
ਉਹਦੀ ਕੀ ਮੰਗ ਕਰਦੇ?
ਆਇਆ ਦਫ਼ਤਰ ਵਾਲਿਆਂ ਨੇ, ਕਿਉਂਕਿ ਮੈਨੂੰ ਅੰਦਰ ਫੋਨ ਆ ਰਹੇ ਸੀ, ਅੰਦਰ ਬਹਿ ਕੇ ਗੱਲ ਕਰੀਏ। ਮੈਂ ਕਿਹਾ ਨਹੀਂ ਜੀ, ਕਰਨੀ ਆ ਪਬਲਿਕ ਦੀ ਕਚਹਿਰੀ ਦੇ ਵਿੱਚ ਗੱਲ ਕਰਨੀ ਆ ਤੇ ਮੀਡੀਆ ਦੇ ਸਾਹਮਣੇ ਗੱਲ ਕਰਨੀ ਆ,
ਜੇ ਸੱਚਾ ਹੁੰਦਾ ਨੇ ਭੱਜਣਾ ਹੀ ਨਹੀਂ।
ਕਿਉਂਕਿ ਇਹ ਤਾਂ ਗੱਲ ਸ਼ੋਰ ਹੈਗੀ ਆ। ਮੀਡੀਆ ਦੇ ਸਾਹਮਣੇ ਉਹਨੂੰ ਜਿੰਨੇ ਬੰਦੇ ਨੇ ਸਵਾਲ ਕੀਤੇ ਆ, ਉਹ ਕੀ ਕੀ ਕੀਤੀ ਆ, ਉਹਨੇ ਨਾ ਤਾਂ ਨਾ ਹੀ ਨਹੀਂ ਕੀਤੀ। ਤੁਸੀਂ ਰਿਕਾਰਡਿੰਗ ਕੀਤੀ ਆ, ਉਹਨੇ ਇੱਕ ਵੀ ਨਾ ਨਹੀਂ ਕੀਤੀ ਕਿ ਮੈਂ ਪੈਸੇ ਨਹੀਂ ਲਏ। ਉਹ ਆਪ ਖੁਦ ਮੰਨਿਆ ਵਾ। ਜਦੋਂ ਪੁਲਿਸ ਪ੍ਰਸ਼ਾਸਨ ਆਇਆ ਵਾ ਤੇ ਇਹਨਾਂ ਰਲਾ ਮਿਲਾ ਕੇ ਅਸੀਂ ਉਹਨਾਂ ਨਾਲ ਗੱਲ ਕਰਨ ਦੇ ਬਿਆਨ ਦੇਂਦੇ, ਇਹਨਾਂ ਮਗਰੋਂ ਉਹਨੂੰ ਭਜਾ ਦਿੱਤਾ ਵਾ।
ਹਾਂਜੀ,
ਪ੍ਰਧਾਨ ਸੁਰਜੀਤ ਸਿੰਘ ਭੁੰਦਾ ਜੀ ਕਿਸਾਨ ਸੰਘ ਕਮੇਟੀ ਦੇ, ਉਹਨਾਂ ਵੱਲੋਂ ਇੱਕ ਟੈਲੀਫੋਨ ਆਇਆ ਸੀ ਵੀ ਇੱਥੇ ਇੱਕ ਬਲਵਿੰਦਰ ਸਿੰਘ ਸਨ of Ajit Singh Shimba ਵਾਸੀ ਵਾਂ ਤਾਰਾ ਸਿੰਘ ਕਿਸਾਨ ਆ, ਉਹਦੇ ਕੋਲੋਂ ਤਰਲੋਚਨ ਸਿੰਘ ਜਿਹੜਾ ਪਟਵਾਰੀ ਆ, ਕੋਈ ਚੈੱਕ ਦੇ ਜਿਹੜੇ ਆ ਮਤਲਬ ਤਾਰੋਂ ਪਾਰ ਜ਼ਮੀਨ ਦੇ ਚੈੱਕ ਆਉਂਦੇ ਆ, ਉਹਨਾਂ ਸੰਬੰਧੀ ਉਹਦੇ ਕੋਲ ਮਤਲਬ ਪੈਸੇ ਦੀ ਮੰਗ ਕਰ ਰਿਹਾ ਸੀ। ਸ਼ਿਕਾਇਤ ਮਿਲਣ ਤੇ ਅਸੀਂ ਮੌਕਾ ਤੇ ਆਏ, ਜੋ ਤਰਲੋਚਨ ਸਿੰਘ ਪਟਵਾਰੀ ਮੌਕਾ ਤੋਂ ਪਹਿਲਾਂ ਹੀ ਮਤਲਬ ਇਹ ਖਿਸਕ ਗਿਆ ਜੀ।
ਕਾਰਵਾਈ ਕੀ ਹੋਏਗੀ?
ਇਹ ਆਪਾਂ ਇਹ ਕੋਲ ਕੰਪਲੇਨੈਂਟ ਕੋਲ ਦਰਖਾਸਤ ਲੈ ਲੈਂਦੇ ਆ, ਜੋ ਵੀ ਫਰਦਰ ਇਨਵੈਸਟੀਗੇਸ਼ਨ ਹੋਊਗੀ ਉਹ ਕਰਾਂਗੇ।
ਠੀਕ ਹੈ ਸਰ।